ਹਾਂਜੀ ਬਾਈ ਜੀ, ਅੱਜ ਖਹਿਰਾ ਸਾਹਿਬ ਨੇ ਆਉਣਾ ਗਾ, ਪੋਜੀਸ਼ਨ ਲੱਗਦੀ ਹੈ ਤੁਹਾਨੂੰ ਖਹਿਰਾ ਸਾਹਿਬ ਦੀ?
ਖਹਿਰਾ ਸਾਹਿਬ ਦੀ ਪੋਜੀਸ਼ਨ ਬਹੁਤ ਵਧੀਆ ਜੀ। ਖਹਿਰਾ ਸਾਹਿਬ ਇੱਕ ਬਹੁਤ ਉੱਘੇ ਹੋਏ ਲੀਡਰ, ਬਹੁਤ ਸਮਝਦਾਰ ਲੀਡਰ ਤੇ ਹੱਕ ਸੱਚ ਦੀ ਲੜਾਈ ਲੜਨ ਵਾਲੇ ਲੀਡਰ ਨੇਗੇ। ਠੀਕ ਹੈ ਜੀ।
ਤੇ ਦਲਵੀਰ ਗੋਲਡੀ ਜੀ ਬਾਰੇ ਤੁਸੀਂ ਕੀ ਸੋਚਦੇ ਹੋ ਵੀ ਉਹ ਪਾਰਟੀ ਨੂੰ ਯਾਨੀ ਛੱਡ ਕੇ ਚਲੇ ਗਏ ਨੇ, ਅਸਤੀਫਾ ਭੇਜਤਾ ਉਹਨਾਂ ਨੇ?
ਦੇਖੋ, ਇੰਨੇ ਔਖੇ ਸਮੇਂ ਦੇ ਵਿੱਚ ਕਦੇ ਵੀ ਕਿਸੇ ਚੰਗੇ ਲੀਡਰ ਨੂੰ ਆਪਣੀਆਂ ਪਾਰਟੀਆਂ ਨਹੀਂ ਛੱਡਣੀਆਂ ਚਾਹੀਦੀਆਂ। ਉਹਨਾਂ ਦਾ ਇਹ ਡਿਸੀਜਨ ਬਿਲਕੁਲ ਗਲਤ ਕਵਾਂਗੇ ਅਸੀਂ ਤਾਂ ਵੀ ਜੇ ਟਿਕਟ ਨਹੀਂ ਮਿਲੀ ਤਾਂ ਪਾਰਟੀ ਛੱਡ ਦਿਓ, ਅਹੁਦੇ ਨਹੀਂ ਮਿਲੇ ਤਾਂ ਪਾਰਟੀ ਛੱਡ ਦਿਓ। ਹਮੇਸ਼ਾ ਅਹੁਦਿਆਂ ਨਾਲ ਨਹੀਂ, ਇੱਕ ਆਪਣਾ ਰੁਤਬਾ ਵੀ ਹੁੰਦਾ ਬੰਦੇ ਦਾ। ਅੱਜ ਟਿਕਟ ਨਹੀਂ ਮਿਲੀ, ਕੱਲ੍ਹ ਮਿਲ ਜਾਂਦੀ। ਠੀਕ ਹੈ, ਇਸ ਕਰਕੇ ਮੇਰੇ ਹਿਸਾਬ ਨਾਲ ਉਹਨਾਂ ਨੂੰ ਪਾਰਟੀ ਨਹੀਂ ਛੱਡਣੀ ਚਾਹੀਦੀ ਸੀਗੀ।
ਕੋਈ ਇਹਨਾਂ ਦੀ ਵੋਟਾਂ ਦੀ ਗਿਣਤੀ 'ਚ ਫਰਕ ਪਊਗਾ ਖਹਿਰਾ ਸਾਹਿਬ ਦੀ ਉਹਨਾਂ ਦੇ ਜਾਣ ਨਾਲ?
ਦੇਖੋ, ਜਦੋਂ ਕੋਈ ਬੰਦਾ ਛੱਡ ਕੇ ਜਾਂਦਾ ਹੈ, ਇੱਕ ਪਬਲਿਕ ਕ੍ਰਾਈਸਿਸ ਤਾਂ ਦੇਖੋ ਬਣਦਾ ਹੈ, ਠੀਕ ਹੈ। ਵੋਟਾਂ ਦੀ ਗਿਣਤੀ ਦੇ ਵਿੱਚ ਜੇ ਗੱਲ ਕਰੀਏ, ਉਸ ਤਰ੍ਹਾਂ ਦਾ ਪੋਜ਼ੀਟਿਵ ਇਫੈਕਟ ਵੀ ਆ ਜਾਂਦਾ ਹੈ। ਜੇ ਉਹਨਾਂ ਦੀ ਗੱਲ ਕਰੀਏ ਕਿ ਧੂਰੀ ਤੋਂ ਉਹਨਾਂ ਤੋਂ ਕੁਛ ਬੰਦੇ ਨਾਰਾਜ਼ ਵੀ ਹੋਣਗੇ, ਜੋ ਉਹਨਾਂ ਦੇ ਜਾਣ ਨਾਲ ਕਾਂਗਰਸ ਜੁਆਇਨ ਵੀ ਕਰਨਗੇ ਔਰ ਕਰ ਵੀ ਰਹੇ ਹੋਣਗੇ। ਠੀਕ ਹੈ, ਤਾਂ ਇਸ ਤਰ੍ਹਾਂ ਨਹੀਂ ਹੁੰਦਾ ਕਦੇ ਵੀ। ਇਹਨਾਂ ਦੀ ਆਪਣੀ ਪਪੂਲੈਰਿਟੀ ਹੈ ਖਹਿਰਾ ਸਾਹਿਬ ਦੀ ਤੇ ਉਹਨਾਂ ਦਾ ਆਪਣਾ ਇਫੈਕਟ ਹੈ।
ਦੂਜੇ ਪਾਸੇ ਜੀ ਆਪਣਾ ਵਿਰੋਧੀ ਪਾਰਟੀਆਂ ਨੇ, ਆਮ ਪਾਰਟੀ ਤੋਂ ਨੇ ਮੀਤ ਹੇਅਰ ਜੀ ਤੇ ਦੂਜੇ ਪਾਸੇ ਆਪਣੇ ਜਿੱਤੇ ਹੋਏ ਐਮ.ਪੀ. ਸਿਮਰਨਜੀਤ ਸਿੰਘ ਮਾਨ ਜੀ ਨੇ, ਵੀ ਉਹਨਾਂ ਦਾ ਮੁਕਾਬਲਾ ਕਿਵੇਂ, ਤਿੱਖਾ ਮੁਕਾਬਲਾ ਰਹਿਣ ਵਾਲਾ, ਵੀ ਇਹ ਕਾਮਯਾਬ ਹੋਣਗੇ?
ਸਿਮਰਨਜੀਤ ਮਾਨ ਜੀ ਦੇਖੋ ਆਪਣੀ ਲੜਾਈ ਲੜ ਰਹੇ ਨੇ, ਆਮ ਆਦਮੀ ਪਾਰਟੀ ਆਪਣੀ ਲੜਾਈ ਲੜ ਰਹੀ ਹੈ, ਕਾਂਗਰਸ ਆਪਣੇ ਇਸ਼ੂਜ਼ ਤੇ ਲੜ ਰਹੀ ਹੈ, ਠੀਕ ਹੈ, ਤੇ ਬੀਜੇਪੀ ਆਪਣੀ ਆਈਡੀਓਲੋਜੀ ਨਾਲ ਲੜ ਰਹੀ ਹੈ। ਠੀਕ ਹੈ, ਮੁਕਾਬਲਾ ਤਾਂ ਦੇਖੋ ਹੈਗਾ ਹੀ ਹੈ। ਠੀਕ ਹੈ, ਤੇ ਬਾਕੀ ਜੋ ਤੁਸੀਂ ਗੱਲ ਕੀਤੀ ਦਲਵੀਰ ਗੋਲਡੀ ਜੀ ਦੀ, ਦਲਵੀਰ ਗੋਲਡੀ ਜੀ ਦੀ ਜਾਣ ਨਾਲ ਉਹਨਾਂ ਦਾ ਕੋਈ ਇਹ ਇਫੈਕਟ ਵੀ ਕਾਂਗਰਸ ਨੂੰ ਕੋਈ ਮੇਜਰ ਇਫੈਕਟ ਦੀ ਗੱਲ ਕਰੀਏ, ਮੇਜਰ ਇਫੈਕਟ ਨਹੀਂ ਆਊਗਾ।
ਯਾਨੀ ਕੋਈ ਬਹੁਤਾ ਫਰਕ ਨਹੀਂ ਪੈਣਾ ਹੈਗਾ?
ਬਹੁਤਾ ਫਰਕ ਨਹੀਂ ਪੈਣਾ, ਕਿਉਂਕਿ ਦੇਖੋ ਉਹ ਹਮੇਸ਼ਾ ਹਰੇਕ ਸਟੇਟਮੈਂਟ ਦੇ ਵਿੱਚ ਕਹਿ ਦਿੰਦੇ ਨੇਗੇ ਕਿ ਮੇਰੀ ਲੜਾਈ ਮੌਜੂਦਾ ਮੁੱਖ ਮੰਤਰੀ ਦੇ ਨਾਲ ਸੀਗੀ, ਮੌਕੇ ਦੇ ਮੁੱਖ ਮੰਤਰੀ ਨਾਲ ਸੀਗੀ, ਜਦਕਿ ਜਦੋਂ 2022 ਦਾ ਇਲੈਕਸ਼ਨ ਹੋਇਆ ਸੀਗਾ ਤਾਂ ਭਗਵੰਤ ਮਾਨ ਇੱਕ ਐਮ.ਪੀ. ਸੀਗੇ ਤੇ ਦਲਵੀਰ ਗੋਲਡੀ ਇੱਕ ਐਮ.ਐਲ.ਏ. ਸੀਗੇ। ਜੇ ਇਹ ਹਾਰੇ ਤਾਂ ਉਹ ਮੁੱਖ ਮੰਤਰੀ ਬਣੇ। ਠੀਕ ਹੈ ਜੀ। ਤਾਂ ਕਿ ਮੇਰੇ ਕਹਿਣ ਦਾ ਮਤਲਬ ਕੋਈ ਸਟੇਟਮੈਂਟ ਲੀਡਰਸ਼ਿਪ, ਕੋਈ ਵਿਊਜ਼ ਲੀਡਰਸ਼ਿਪ ਤਾਂ ਦੇਖੋ ਦਲਵੀਰ ਸਿੰਘ ਗੋਲਡੀ ਦੀ ਮੈਂ ਕਦੇ ਆਪਣੇ ਵਿਊ ਨਾਲ, ਆਪਣੇ ਨਜ਼ਰੀਏ ਨਾਲ ਤਾਂ ਦੇਖੋ ਦੇਖੀ ਨਹੀਂ। ਠੀਕ ਹੈ। ਬਾਕੀ ਹਰੇਕ ਦਾ ਆਪਣਾ ਆਪਣਾ ਦੇਖਣ ਦਾ ਜਾਂ ਆਪਣਾ ਆਪਣਾ ਸੋਚਣ ਦਾ ਤਰੀਕਾ ਹੈ।
ਆਪਣਾ ਨਾਮ ਤੇ ਅਹੁਦਾ ਦੱਸ ਦਿਓ ਜੀ।
ਮੈਂ ਰਜਤ ਖੰਨਾ, ਪੰਜਾਬ ਯੂਥ ਕਾਂਗਰਸ।
ਠੀਕ ਹੈ ਜੀ।
ਦੋਸਤੋ, ਬੀਬੀ ਰਜਿੰਦਰ ਕੌਰ ਭੱਠਲ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਆਪਣੇ ਵਿੱਚ ਪਹੁੰਚ ਚੁੱਕੇ ਨੇ। ਬਹੁਤ ਲੰਬੇ ਸਮੇਂ ਤੋਂ ਆਪਾਂ ਨੂੰ ਉਹਨਾਂ ਦੀ ਉਡੀਕ ਸੀ, ਆਪਣੇ ਵਿੱਚ ਆ ਗਏ ਆ। ਬਹੁਤ ਜਲਦ ਤੁਹਾਡੇ ਵਿੱਚ ਆਪਦੇ ਵਿਚਾਰ ਰੱਖਣਗੇ। ਮੈਂ ਅੱਗੇ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਉਹਨਾਂ ਦਾ ਸਵਾਗਤ ਕਰਕੇ ਆ ਕੇ ਆਪਣੀਆਂ ਥਾਵਾਂ ਗ੍ਰਹਿਣ ਕਰਕੇ ਉਹਨਾਂ ਦੀ ਗੱਲ ਸੁਣੀਏ, ਕਿਉਂਕਿ ਸਮਾਂ ਪਹਿਲਾਂ ਹੀ ਕਾਫੀ ਹੈ। ਸੋ ਤੁਹਾਡੇ ਨਾਲ ਉਹਨਾਂ ਨੇ ਆਪਣੀਆਂ ਜਿਹੜੀਆਂ ਗੱਲਾਂ ਸਾਂਝੀ ਕਰਨੀਆਂ ਉਹ ਕਰਨਗੇ।
ਦੋ ਦੋ ਨਾਅਰੇ ਲਾਓ ਵੀਰੋ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਬੀਬੀ ਰਜਿੰਦਰ ਕੌਰ ਭੱਠਲ, ਸਰਦਾਰ ਸੁਖਪਾਲ ਸਿੰਘ ਖਹਿਰਾ। ਕਾਂਗਰਸ ਪਾਰਟੀ। ਉਹ ਤੁਸੀਂ ਲੇਟ ਹੋ ਗਏ।